ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮੈਂ ਤੁਹਾਡਾ ਵੀਰ ਹੈਪੀ ਮਾਨ ਔਰ ਤੁਸੀਂ ਜੁੜ ਚੁੱਕੇ ਹੋ ਚੈਨਲ Mann Media ਦੇ ਨਾਲ। ਅੱਜ ਸਾਡੇ ਨਾਲ ਕਾਮਰੇਡ ਨਛੱਤਰ ਸਿੰਘ ਖੀਵਾ ਜੀ ਮੌਜੂਦ ਨੇ। ਪੰਜਾਬ ਦੇ ਅੰਦਰ ਜ਼ਮੀਨੀ ਮਸਲਿਆਂ ਨੂੰ ਲੈ ਕੇ ਕਈ ਲਹਿਰਾਂ ਨੇ ਜਨਮ ਲਿੱਤਾ ਹੈ, ਜਿਨ੍ਹਾਂ ਦੇ ਵਿੱਚੋਂ ਮੁਜ਼ਾਹਰਾ ਲਹਿਰ ਵੀ ਹੈ ਤੇ ਨਕਸਲਵਾਦ ਲਹਿਰ ਵੀ ਹੈ। ਅੱਜ ਆਪਾਂ ਨਕਸਲਵਾਦ ਲਹਿਰ ਤੇ ਇੱਕ ਕਾਮਰੇਡ ਜੀ ਨਾਲ ਗੱਲਬਾਤ ਕਰਦੇ ਹਾਂ। ਕਾਮਰੇਡ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਤੁਹਾਡੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਜੀ। ਪ੍ਰਧਾਨ ਜੀ, ਜਿਹੜਾ ਮਤਲਬ ਸਾਡੇ ਪੰਜਾਬ ਦੇ ਅੰਦਰ ਨਕਸਲਵਾਦ ਨੇ ਪੈਰ ਪਸਾਰੇ ਸੀ, ਹਨਾ, ਇਹ ਕਿੱਥੋਂ ਸ਼ੁਰੂ ਹੋਇਆ ਸੀਗਾ ਤੇ ਕਿਵੇਂ ਸਾਡੇ ਪੰਜਾਬ ਦੇ ਜਿਹੜੇ ਪ੍ਰਮੁੱਖ ਚਿਹਰੇ ਹੋਏ ਨੇ, ਸਾਡੇ ਨਾਲ ਕੋਈ ਵਿਚਾਰ ਆ ਜਾਂ ਤਾਂ ਸਾਂਝੀ ਕਰੋ।
ਜਿਉਂ-ਜਿਉਂ ਜਗੀਰਦਾਰੀ ਸਿਸਟਮ ਵਿਕਸਿਤ ਹੋਇਆ ਦੁਨੀਆ 'ਚ, ਜ਼ਮੀਨੀ ਮਸਲਾ ਉਹਦੇ ਨਾਲ ਹੀ ਜੁੜਿਆ ਹੋਇਆ।
ਜੀ। ਜੀ। ਜੀ।
ਇਹ ਜਿਹੜਾ ਨਕਸਲਵਾੜੀ ਲਹਿਰ ਹੈ, ਇਹ ਵੀ ਜ਼ਮੀਨੀ ਮਸਲੇ ਨਾਲ ਜੁੜੀ ਹੋਈ ਲਹਿਰ ਹੈ ਅਸਲ 'ਚ।
ਜੀ।
ਪਹਿਲਾਂ ਸਾਡੇ ਪੰਜਾਬ 'ਚ ਮੁਜ਼ਾਹਰਾ ਲਹਿਰ ਹੋਈ।
ਜੀ।
ਮੁਜ਼ਾਰੇ ਕਿਸਾਨਾਂ ਨੂੰ ਜ਼ਮੀਨੀ ਦੇ ਮਾਲਕੀ ਹੱਕ ਦਵਾਏ ਕਮਿਊਨਿਸਟ ਪਾਰਟੀ ਨੇ, ਮੁਜ਼ਾਹਰਾ ਲਹਿਰ ਨੇ, ਲਾਲ ਪਾਰਟੀ ਦੀ ਅਗਵਾਈ 'ਚ, ਜਿਹੜੀ ਕਮਿਊਨਿਸਟ ਪਾਰਟੀ 'ਚੋਂ ਹੀ ਨਿਕਲੀ ਸੀ।
ਜੀ। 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 ਜੀ।
ਉਸ ਤੋਂ ਬਾਅਦ ਮਤਲਬ ਕਮਿਊਨਿਸਟ ਪਾਰਟੀਆਂ ਦੇ ਵਿੱਚ ਜਦੋਂ ਬੰਟਵਾਰਾ ਹੋ ਗਿਆ, ਦੇਸ਼ 'ਚ ਦੋ ਕਮਿਊਨਿਸਟ ਪਾਰਟੀਆਂ ਹੋ ਗਈਆਂ, CPIM ਹੋਂਦ 'ਚ ਆ ਗਈ ਕਿਸੇ ਰਾਜਨੀਤਿਕ ਮਤਭੇਦਾਂ ਨੂੰ ਲੈ ਕੇ, ਤਾਂ ਮਤਲਬ ਜ਼ਮੀਨੀ ਮਸਲੇ ਦੀ ਮੰਗ ਨੂੰ ਕਮਿਊਨਿਸਟ ਧਿਰਾਂ ਹਮੇਸ਼ਾ ਹੀ ਉਠਾਉਂਦੀਆਂ ਰਹੀਆਂ ਨੇ।
ਜੀ। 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 ਜੀ, ਜੀ, ਜੀ।
ਇਸੇ ਤਰ੍ਹਾਂ ਜਦੋਂ ਬੰਗਾਲ ਦੇ ਵਿੱਚ ਕਮਿਊਨਿਸਟਾਂ ਦੀ ਹਿੱਸੇਦਾਰੀ ਵਾਲਾ ਰਾਜ ਸ਼ੁਰੂ ਹੋਇਆ, CPM CPI ਉਹ 'ਚ ਜੁੜੀਆਂ ਹੋਈਆਂ ਸੀਗੀਆਂ, ਤਾਂ ਉੱਥੇ ਉਸ ਰਾਜ ਤੋਂ, ਉਸ ਸਰਕਾਰ ਤੋਂ ਲੋਕਾਂ ਨੇ ਜ਼ਮੀਨੀ ਹੱਕ ਦੀ, ਮਾਲਕੀ ਹੱਕਾਂ ਦੀ ਮੰਗ ਕੀਤੀ।
ਜੀ। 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 ਜੀ।
ਜ਼ਗੀਰਦਾਰਾਂ ਤੋਂ ਜ਼ਮੀਨਾਂ ਛਡਾਉ ਕੇ ਮਾਲਕੀ ਹੱਕ ਲੈਣ ਦੀ ਜਦੋਂ ਉੱਥੇ ਗੱਲ ਉੱਠੀ, ਤਾਂ ਉੱਥੇ ਘਟਨਾ ਕੀ ਵਾਪਰੀ, ਇੱਕ ਬੰਗਾਲ ਦੇ ਵਿੱਚ ਨਕਸਲਬਾੜੀ ਮਤਲਬ ਕਸਬਾ ਹੈ ਦਾਰਜੀਲਿੰਗ ਜ਼ਿਲ੍ਹੇ 'ਚ, ਉੱਥੋਂ ਇਹ ਮੰਗ ਉੱਠੀ, ਉੱਥੋਂ ਦੇ ਕਿਸਾਨਾਂ ਮਜ਼ਦੂਰਾਂ ਨੇ ਇਹ ਮੰਗ ਉਠਾਈ ਵੀ ਤੁਸੀਂ ਹਮੇਸ਼ਾ ਹੀ ਇਹ ਪ੍ਰੋਗਰਾਮ ਨੂੰ ਲੈ ਕੇ ਸਾਨੂੰ ਨਾਲ ਜੋੜਦੇ ਰਹੇ ਹੋ, ਹੁਣ ਤੁਸੀਂ ਇਹ ਮਸਲਾ ਜ਼ਗੀਰਦਾਰੀ ਵਾਲਾ ਜਿਹੜਾ ਜ਼ਮੀਨਾਂ ਵਾਲਾ ਹੱਲ ਕਰੋ, ਸਾਨੂੰ ਮਾਲਕੀ ਹੱਕ ਦਿਵਾਓ।
ਜੀ। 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 ਜੀ।
ਉੱਥੇ ਇੱਕ ਲੋਕਾਂ ਨੇ ਸ਼ੁਰੂ ਕੀਤੀ ਮੰਗ।
ਜੀ।
ਮੰਗ ਤੋਂ ਹੌਲੀ ਹੌਲੀ ਅੰਦੋਲਨ ਸ਼ੁਰੂ ਹੋਇਆ।
ਤਾਂ ਉਸ ਅੰਦੋਲਨ ਦੇ ਉੱਤੇ ਉੱਥੋਂ ਦੀ ਬੰਗਾਲ ਦੀ ਸਰਕਾਰ ਨੇ ਗੋਲੀ ਚਲਾਤੀ।
ਜੀ।
ਗੋਲੀ ਚਲਾਈ ਤਾਂ 8 ਮਜ਼ਦੂਰ, ਕਿਸਾਨ, ਬੱਚੇ, ਔਰਤਾਂ 8-9 ਮਾਰੇ ਗਏ।
ਜੀ।
ਤਾਂ ਇਹ ਜਿਹੜੀ ਫਿਰ ਲਹਿਰ ਸੀ, ਤਾਂਹੀਓ ਇਹਦਾ ਨਾਮ ਨਕਸਲਬਾੜੀ ਪਿਆ, ਕਿਉਂਕਿ ਇਹ ਨਕਸਲਬਾੜੀ ਕਸਬੇ 'ਚੋਂ ਇਹ ਘਟਨਾ ਹੋਈ।
ਜੀ। ਜੀ।
ਤਾਂ ਇਹ ਸਾਰੇ ਦੇਸ਼ 'ਚ ਅੱਗ ਦੀ ਤਰ੍ਹਾਂ ਫੈਲ ਗਈ।
ਜੀ।
ਮਤਲਬ ਲੋਕ ਇਹ ਜੁੜਦੇ ਗਏ।
ਜੀ।
ਦੋਨੇ ਕਮਿਊਨਿਸਟ ਪਾਰਟੀਆਂ 'ਚੋਂ ਲੋਕ ਨਿਕਲੇ।
ਜੀ।
ਸਕੂਲਾਂ ਕਾਲਜਾਂ 'ਚੋਂ ਨਕਸਲਬਾੜੀ ਲਹਿਰ ਨਾਲ ਨੌਜਵਾਨ ਜੁੜੇ।
ਜੀ।
ਪੂਰੇ ਦੇਸ਼ 'ਚ ਇਹ ਮਤਲਬ ਹੋਈ, ਲਹਿਰ ਖੜੀ ਹੋਈ।
ਜੀ।
ਤਾਂ ਜਿਵੇਂ ਲਹਿਰਾਂ ਦੇ ਉੱਤੇ ਸਰਕਾਰਾਂ ਜ਼ਬਰ ਕਰਦੀਆਂ ਨੇ, ਇਹਦੇ ਤੇ ਵੀ ਬਹੁਤ ਜ਼ਿਆਦਾ ਜ਼ਬਰ ਹੋਇਆ।
ਜੀ।
ਇਵੇਂ ਜਿਵੇਂ ਫਿਰ ਇਹ ਸਾਡੇ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਕਾਮਰੇਡ ਸੀ, ਕਾਮਰੇਡ ਹਾਕਮ ਸਿੰਘ ਸਮਾਉਂ, ਬਾਬਾ ਬੁੱਝਾ ਸਿੰਘ, ਬਲਦੇਵ ਸਿੰਘ, ਦਰਸ਼ਨ ਖਟਕੜ, ਆਪਣਾ ਹੋਰ ਕਈ ਕਾਮਰੇਡ, ਤੇ ਉਹਨਾਂ ਨੇ ਮਤਲਬ ਜਿਨ੍ਹਾਂ ਨੇ ਦੇ ਮਤਭੇਦ ਇਸ ਮਸਲੇ ਨੂੰ ਲੈ ਕੇ ਹੋਏ, ਉਹਨਾਂ ਨੇ ਇਹ ਲਹਿਰ ਇੱਥੇ ਸ਼ੁਰੂ ਕੀਤੀ।
ਜੀ। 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 ਜੀ।
ਪੰਜਾਬ 'ਚ ਵੀ ਉਸੇ ਤਰ੍ਹਾਂ ਜ਼ਮੀਨਾਂ ਤੇ ਕਬਜ਼ਿਆਂ ਦੇ ਮਾਮਲੇ ਸ਼ੁਰੂ ਹੋਏ।
ਜੀ।
ਦੋ ਚਾਰ ਜਗ੍ਹਾ ਕਬਜ਼ੇ ਵੀ ਹੋਏ ਜ਼ਮੀਨਾਂ ਦੇ ਉੱਤੇ।
ਜੀ।
ਬਿਰਲਾ ਫਾਰਮ ਤੇ ਭਿੱਖੀ ਸਮਾਉਂ, ਇਹ ਕਬਜ਼ੇ ਵੀ ਹੋਏ ਨਕਸਲਬਾੜੀ ਲਹਿਰ ਨੂੰ ਲੈ ਕੇ।
ਜੀ, ਜੀ।
ਤਾਂ ਇੱਥੇ ਵੀ ਉਸੇ ਤਰ੍ਹਾਂ ਦਾ ਜ਼ਬਰ ਸ਼ੁਰੂ ਹੋਇਆ। ਸਰਕਾਰ ਨੇ ਬਹੁਤ ਵੱਡੀ ਪੱਧਰ ਤੇ ਨੌਜਵਾਨਾਂ ਤੇ, ਉਹਨਾਂ ਨਕਸਲਬਾੜੀ ਨੌਜਵਾਨਾਂ ਦੇ ਉੱਤੇ ਜ਼ਬਰ ਸ਼ੁਰੂ ਕੀਤਾ।
ਜੀ।
ਝੂਠੇ ਪੁਲਿਸ ਮੁਕਾਬਲੇ, ਬਹੁਤ ਸਾਰੇ ਕਾਮਰੇਡ ਮਾਰੇ ਗਏ ਝੂਠੇ ਪੁਲਿਸ ਮੁਕਾਬਲਿਆਂ 'ਚ। ਬਾਬਾ ਬੂਝਾ ਸਿੰਘ ਸ਼ਹੀਦ ਹੋਏ।
ਜੀ।
ਤੇ ਹੋਰ ਕਈ ਕਾਮਰੇਡ ਸ਼ਹੀਦ ਹੋ ਗਏ।
ਜੀ।
ਤਾਂ ਸਾਡੇ ਇੱਥੇ ਮਾਨਸਾ ਜ਼ਿਲ੍ਹੇ 'ਚ ਵੀ ਰਾਮਪੁਰ ਤੋਂ ਕਈ ਕਾਮਰੇਡ, ਹੋਰ ਕਈ ਪਿੰਡਾਂ ਦੇ ਕਾਮਰੇਡ, ਤਰਸੇਮ ਬਾਵਾ, ਦਿਆ ਸਿੰਘ ਸਾਡੇ ਜਿਹੜੇ ਸੈਕਟਰੀ ਸੀ ਪੰਜਾਬ ਦੇ, ਉਹ ਵੀ ਸ਼ਹੀਦ ਹੋਏ।
ਜੀ।
ਕਾਫੀ ਸ਼ਹੀਦੀਆਂ ਪੰਜਾਬ 'ਚ ਵੀ ਹੋਈਆਂ।
ਜੀ।
ਇਸੇ ਤਰ੍ਹਾਂ ਇਹ ਨਕਸਲਬਾੜੀ ਲਹਿਰ ਜਿਹੜੀ ਹੈ ਪੰਜਾਬ 'ਚ ਵੀ ਚੱਲਦੀ ਰਹੀ, ਜੋ ਕਿਸੇ ਨਾ ਕਿਸੇ ਰੂਪ 'ਚ ਅੱਜ ਵੀ ਚੱਲ ਰਹੀ ਹੈ।
ਜੀ। ਪ੍ਰਧਾਨ ਜੀ, ਜਿਹੜਾ ਸਵਾਲ ਆ ਵਾਰ-ਵਾਰ ਇੱਕੋ ਹੀ ਉੱਠਦਾ ਨਾ ਵੀ ਚਾਹੇ ਉਹ ਮੁਜ਼ਾਹਰਾ ਲਹਿਰ ਹੋਵੇ, ਚਾਹੇ ਉਹ ਨਕਸਲਵਾਦ ਲਹਿਰ ਹੋਵੇ, ਜਿਹੜੀ ਜ਼ਮੀਨੀ ਮਾਮਲਿਆਂ ਨੂੰ ਲੈ ਕੇ ਉਹ ਲੜੀ ਹੈ, ਜਿਹੜੇ ਉਹ ਹੱਕ ਮਿਲੇ ਨੇ, ਮਾਲਕੀ ਹੱਕ ਮਿਲੇ ਨੇ, ਉਹ ਕਿਸਾਨਾਂ ਨੂੰ ਮਿਲੇ ਨੇ ਤੇ ਮਤਲਬ ਲੜੇ ਮਜ਼ਦੂਰ ਵੀ ਨੇ, ਤੇ ਮਜ਼ਦੂਰਾਂ ਨੂੰ ਕਿਤੇ ਉਹ ਹੱਕ ਕਿਉਂ ਨਹੀਂ ਮਿਲੇ ਜੀ?
ਨਕਸਲਬਾੜੀ ਲਹਿਰ 'ਚ ਤਾਂ ਨਹੀਂ ਇਦਾਂ ਦਾ ਹੋਇਆ।
ਜੀ।
ਮੁਜ਼ਾਹਰਾ ਲਹਿਰ 'ਚ ਮਾਲਕੀ ਹੱਕ ਕਿਸਾਨਾਂ ਨੂੰ ਮਿਲੇ।
ਜੀ।
ਉਹਦੇ ਪਿੱਛੇ ਕਾਰਨ ਜਿਹੜਾ ਹੈਗਾ, ਕਿਉਂਕਿ ਮੁਜ਼ਾਰੇ ਕਿਸਾਨ ਜਿਹੜੇ ਸੀ ਪਹਿਲਾਂ, ਉਹੀ ਉਹਨਾਂ ਜ਼ਮੀਨਾਂ ਦੇ ਅਸਲ 'ਚ ਮਾਲਕ ਸੀ।
ਜੀ।
ਜੀਹਤੋਂ ਜ਼ਗੀਰਦਾਰੀ ਨੇ ਉਹ ਜ਼ਮੀਨਾਂ ਮਤਲਬ ਰਾਜੇ ਮਹਾਰਾਜਿਆਂ ਨੇ, ਜਿਹੜੇ ਰਾਜੇ ਸੀ, ਉਹਨਾਂ ਨੇ ਕਿਸਾਨਾਂ ਦੀਆਂ ਜ਼ਮੀਨਾਂ ਆਪਦੇ ਜ਼ਗੀਰਦਾਰਾਂ ਰਾਹੀਂ ਹੜੱਪ ਲਈਆਂ ਸੀ। ਤੇ ਇਸ ਕਰਕੇ ਉਹ ਜਦੋਂ ਉਹਨਾਂ ਦੇ ਖਿਲਾਫ ਲੜਾਈ ਹੋਈ, ਮੁਜ਼ਾਰਾ ਲਹਿਰ ਚੱਲੀ, ਜਦੋਂ ਉਹ ਜੇਤੂ ਹੋਈ ਤਾਂ ਉਹਨਾਂ ਹੀ ਜਿਹੜੇ ਕਿਸਾਨ ਉਹਦੇ ਤੇ ਵਾਹੀ ਕਰਦੇ ਸੀ ਮੁਜ਼ਾਰਿਆਂ ਦੇ ਰੂਪ 'ਚ, ਉਹਨਾਂ ਨੂੰ ਉਹਦੇ ਮਾਲਕੀ ਹੱਕ ਦਿੱਤੇ। ਸਾਡੇ ਪੰਜਾਬ 'ਚ ਵੀ ਫਰਜ਼ ਕਰੋ, ਇਸੇ ਮਾਨਸਾ ਸ਼ਹਿਰ ਦੇ ਵਿੱਚ ਇੱਥੇ ਸਭ ਤੋਂ ਪਹਿਲਾਂ ਇੱਕ ਕਾਨਫਰੰਸ ਹੋਈ ਕਾਮਰੇਡ ਜਗੀਰ ਸਿੰਘ ਜੋਗਾ ਵਰਗਿਆਂ ਦੀ ਅਗਵਾਈ ਦੇ ਵਿੱਚ। ਦਾਰਾ ਸਿੰਘ ਉਸ ਵੇਲੇ ਮਾਲ ਮੰਤਰੀ ਸੀ ਪੰਜਾਬ ਦੇ। ਉਹਨਾਂ ਨੇ ਇੱਥੇ ਜ਼ਗੀਰਦਾਰਾਂ ਨੇ ਆ ਕੇ ਬਿਆਨ ਦਿੱਤੇ ਤੇ ਮਾਲਕੀ ਹੱਕ ਛੱਡੇ ਤੇ ਉਹਨਾਂ ਹੀ ਕਿਸਾਨਾਂ ਨੂੰ ਜਿਹੜੇ ਕਾਸ਼ਤ ਕਰਦੇ ਸੀ ਉਸ ਸਮੇਂ ਜ਼ਮੀਨ ਦੇ ਉੱਤੇ, ਉਹਨਾਂ ਨੂੰ ਮਾਲਕੀ ਹੱਕ ਮਿਲੇ। ਤੇ ਨਕਸਲਬਾੜੀ ਦਾ ਮਾਮਲਾ ਜਿਹੜਾ ਉਹ ਬਿਲਕੁਲ ਇਸ ਤੋਂ ਹੋਰ ਤਰ੍ਹਾਂ ਦਾ ਸੀਗਾ। ਮਾਲਕੀ ਹੱਕਾਂ ਦਾ ਸਵਾਲ ਜਿੱਥੇ ਜਿਹੜੇ ਲੜੇ ਜਿਵੇਂ, ਉੱਥੇ ਤਾਂ ਮਜ਼ਦੂਰ ਵੀ ਸ਼ਹੀਦ ਹੋਏ ਨਕਸਲਬਾੜੀ ਦੇ ਵਿੱਚ। ਤਾਂ ਮਾਲਕੀ ਹੱਕ ਜੇ ਨਕਸਲਬਾੜੀ ਦੇ ਤੌਰ ਤੇ ਮਿਲਦੇ ਤਾਂ ਉਹਨਾਂ ਲੜਨ ਵਾਲੇ ਸਾਰੇ ਲੋਕਾਂ ਨੂੰ ਮਿਲਣੇ ਸੀ।
ਜੀ, ਇਹ ਵਖਰੇਵਾਂ ਰਿਹਾ ਨਾ ਕਿਤੇ ਕਿਤੇ, ਮੰਨਦੇ ਹੋ ਚੀਜ਼ ਨੂੰ?
ਨਹੀਂ, ਇਹ ਹੋਣਾ ਤਾਂ ਚਾਹੀਦਾ ਹੈ। ਦੇਖੋ, ਬੇਸਿਕਲੀ ਜੋ ਸਿਧਾਂਤਕ ਰੂਪ ਚ ਚਾਹੀਦਾ ਹੈ, ਜਿਹੜੇ ਜ਼ਮੀਨਾਂ, ਜਾਇਦਾਦਾਂ, ਜੋ ਵੀ ਧਨ ਸੰਪਦਾ ਹੈ ਦੇਸ਼ ਦੀ, ਉਹ ਬਰਾਬਰ ਵੰਡੀ ਜਾਣੀ ਚਾਹੀਦੀ ਹੈ।
ਜੀ, ਮਤਲਬ ਜਿਵੇਂ ਅੱਜ ਕੱਲ੍ਹ ਤੁਸੀਂ ਖੱਬੇ ਪੱਖੀ ਪਾਰਟੀ ਦੇ ਵਿੱਚ ਹੈ ਨਾ, ਸੈਂਟਰਲ ਕੰਟਰੋਲ ਕਮਿਸ਼ਨ ਦੇ ਕਮੇਟੀ ਮੈਂਬਰ ਹੋ, ਔਰ ਉਦੋਂ ਪਹਿਲਾਂ ਜਦੋਂ ਤੁਸੀਂ ਨਕਸਲਵਾਦ ਨਾਲ ਜੁੜੇ ਨਾ, ਕੀ ਤੁਹਾਡੇ ਤੇ ਵੀ ਤਸ਼ੱਦਦ ਹੋਏ? ਜਿਵੇਂ ਅਸੀਂ ਸੁਣਿਆ ਸੀਗਾ ਵੀ ਨਕਸਲਵਾਦ ਨੂੰ ਬਹੁਤ ਭੈੜੇ ਤਸ਼ੱਦਦ ਹੋਏ ਨੇ ਉਹਨਾਂ ਤੇ।
ਮੇਰਾ ਜਨਮ ਗਰੀਬ ਕਿਸਾਨ ਪਰਿਵਾਰ 'ਚ ਹੋਇਆ। ਸਨ 1953 'ਚ ਮੇਰਾ ਜਨਮ ਹੋਇਆ। ਮੁਜ਼ਾਰਾ ਲਹਿਰ ਉਦੋਂ ਹੋ ਕੇ ਹਟੀ ਸੀ ਬਸ। ਮੁਜ਼ਾਰਾ ਲਹਿਰ ਦੀ ਵੱਡੀ ਪ੍ਰਾਪਤੀ ਹੋਈ ਸੀ, ਕਿਸਾਨਾਂ ਨੂੰ ਜ਼ਮੀਨਾਂ ਦੇ ਮਾਲਕੀ ਹੱਕ ਮਿਲੇ ਸੀ। ਕਮਿਊਨਿਸਟ ਪਾਰਟੀ ਦਾ ਕਾਫੀ ਬੋਲਬਾਲਾ ਸੀ ਉਦੋਂ ਸਾਡੇ ਪਿੰਡਾਂ 'ਚ ਇੱਧਰ।
ਜੀ ਜੀ
ਤਾਂ ਕਮਿਊਨਿਸਟ ਪਾਰਟੀਆਂ ਜਿਸ ਤਰ੍ਹਾਂ ਲੋਕਾਂ ਲਈ, ਫਰਜ਼ ਕਰੋ, ਵਾਅਦੇ ਕਰਦੀਆਂ ਸੀ, ਲੋਕਾਂ ਦੇ ਪ੍ਰੋਗਰਾਮਾਂ 'ਚ ਲਾਗੂ ਕਰਦੀਆਂ ਸੀ, ਲੋਕਾਂ ਲਈ ਲੜਦੀਆਂ ਸੀ, ਚੰਗੀ ਜ਼ਿੰਦਗੀ ਦੀ ਗੱਲ ਕਰਦੀਆਂ ਸੀ ਲੋਕਾਂ ਦੀ, ਤਾਂ ਜਿਹੋ ਜਿਹੇ ਤਬਕੇ ਚੋਂ ਮੈਂ ਆਉਂਦਾ ਸੀ, ਉਸ ਤਬਕੇ ਲਈ ਕਮਿਊਨਿਸਟ ਪਾਰਟੀਆਂ ਕਾਫੀ ਅਹਿਮੀਅਤ ਰੱਖਦੀਆਂ ਸੀ। ਇਸੇ ਕਰਕੇ ਇਸੇ ਸੰਦਰਭ ਚੋਂ ਹੀ ਮੈਂ ਕਮਿਊਨਿਸਟ ਪਾਰਟੀ ਨਾਲ ਜੁੜਿਆ। ਜਿਉਂ-ਜਿਉਂ ਕਮਿਊਨਿਸਟ ਪਾਰਟੀ ਦੀ ਅੱਗੇ ਵਧਦੇ ਗਈ, ਨਕਸਲਬਾੜੀ ਹੋਈ, ਤਾਂ ਉਹ ਸਾਨੂੰ ਲੱਗਿਆ ਕਿ ਇਸ ਰਾਹੀਂ ਪੂਰਤੀ ਹੋ ਸਕਦੀ ਹੈ ਗਰੀਬ ਜਨਤਾ ਦੇ ਹੱਕਾਂ ਦੀ, ਫਿਰ ਮੈਂ ਇਹਦੇ ਨਾਲ ਜੁੜਿਆ। ਜਿਸ ਤਰ੍ਹਾਂ ਲੋਕ ਲਹਿਰਾਂ ਦੇ ਉੱਤੇ ਜਿਹੜੀ ਹਕੂਮਤਾਂ ਜ਼ਬਰ ਕਰਦੀਆਂ ਨੇ, ਇਹ ਕੋਈ ਅਣਹੋਣੀ ਗੱਲ ਨਹੀਂ, ਉਹ ਮੇਰੇ ਨਾਲ ਵੀ ਹੋਇਆ ਜਿਹੋ ਜਿਹਾ ਹੋਇਆ। ਤੇ ਕਰਦੇ ਕਰਦੇ ਬਸ ਸਾਰੀ ਜ਼ਿੰਦਗੀ ਜੁੜੇ ਰਹੇ ਹਾਂ, ਅੱਜ ਵੀ ਜੁੜੇ ਹੋਏ ਹਾਂ। ਹੁਣ ਮੈਂ ਪਾਰਟੀ ਦੇ ਕੰਟਰੋਲ ਕਮਿਸ਼ਨ ਦੇ ਵਿੱਚ ਕੰਮ ਕਰਦਾ।
ਜੀ।
ਓਕੇ। ਪ੍ਰਧਾਨ ਜੀ, ਜਿਵੇਂ ਆਪਾਂ ਵੇਖਦੇ ਹਾਂ, ਜ਼ਮੀਨੀ ਮਸਲਿਆਂ ਨੂੰ ਲੈ ਕੇ ਪਹਿਲਾਂ ਵੀ ਬਹੁਤ ਵੱਡੀਆਂ ਲਹਿਰਾਂ ਉੱਠ ਖੜ੍ਹੀਆਂ ਤੇ ਹੁਣ ਵੀ ਮੌਜੂਦਾ ਦੌਰ ਦੇ ਵਿੱਚ ਚੱਲ ਰਹੀਆਂ ਨੇ। ਜਿਹੜਾ ਸਾਡਾ ਕਿਸਾਨ ਤਬਕਾ ਹੈ, ਉਹ ਹਜੇ ਵੀ ਵਖਰੇਵਿਆਂ 'ਚ ਚੱਲ ਰਿਹਾ ਹੈ। ਕੋਈ ਕਿਤੇ ਅੰਦੋਲਨ ਕਰ ਰਿਹਾ ਹੈ, ਕੋਈ ਕਿਤੇ ਅੰਦੋਲਨ ਕਰ ਰਿਹਾ ਹੈ। ਇਹ ਜਿਹੜੇ ਇੱਕ ਜੁੱਟ ਨਹੀਂ ਹੋ ਰਹੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਕਿਸਾਨ ਧਿਰਾਂ ਦਾ ਅਲੱਗ-ਅਲੱਗ ਲੜਨਾ ਇਹ ਬਹੁਤ ਮੰਦਭਾਗੀ ਗੱਲ ਹੈ।
ਜੀ। ਜੀ।
ਚੰਗੀ ਨਹੀਂ ਹੈ।
ਜੀ।
ਜਿੱਡਾ ਹਮਲਾ ਹੈ, ਓਡੀ ਵਿਸ਼ਾਲ ਏਕਤਾ ਹੋਣੀ ਬਹੁਤ ਜ਼ਰੂਰੀ ਹੈ।
ਜੀ।
ਪਰ ਮਾੜੀ ਗੱਲ ਹੈ, ਇਹ ਨਹੀਂ ਹੋ ਰਹੀ। ਇਹਦੀ ਇੱਕੋ ਹੀ ਉਦਾਹਰਨ ਹੈ ਵੀ ਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਜਦੋਂ ਗੱਦੀ ਮਿਲੀ, ਗੁਰਗੱਦੀ ਮਿਲੀ, ਤਾਂ ਉਦੋਂ 22 ਮਸੰਦਾਂ ਨੇ ਮੰਜੀਆਂ ਡਾਹ ਲਈਆਂ ਸੀਗੀਆਂ ਅੱਡੋ ਅੱਡ।
ਜੀ। ਜੀ।
ਉਹ ਕਹਿੰਦਾ ਸੀ ਮੈਂ ਗੁਰੂ ਹਾਂ, ਉਹ ਕਹਿੰਦਾ ਸੀ ਮੈਂ ਗੁਰੂ ਹਾਂ।
ਜੀ।
ਕਿੱਡਾ ਹਾਸੋਹੀਣੀ ਗੱਲ ਹੈ ਵੀ ਕਿਸਾਨਾਂ ਦੇ ਉੱਤੇ ਹਮਲਾ ਬਹੁਤ ਤਿੱਖੇ ਢੰਗ ਨਾਲ ਹੋ ਰਿਹਾ, ਕਿਸਾਨੀ ਦੇ ਉੱਤੇ ਹਮਲਾ, ਖੇਤੀ ਦੇ ਉੱਤੇ ਹਮਲਾ।
ਜੀ। ਜੀ।
ਤਾਂ ਇਸ ਵੇਲੇ ਸਾਡੀਆਂ ਕਿਸਾਨ ਜਥੇਬੰਦੀਆਂ ਨੇ, ਉਹ 32 ਹੋ ਕੇ ਲੜ ਰਹੀਆਂ ਨੇ। 32 ਕਿਸਾਨ ਜਥੇਬੰਦੀਆਂ ਦੀ ਗੱਲ ਚੱਲਦੀ ਹੈ। ਹੁਣ ਤਾਂ ਦੋ ਕਿਸਾਨ ਮੋਰਚੇ ਵੀ ਹੋ ਗਏ। 32 ਮੰਜੀਆਂ ਦੀ ਬਜਾਏ, 22 ਮੰਜੀਆਂ ਦੀ ਬਜਾਏ 32 ਮੰਜੀਆਂ ਹੋ ਗਈਆਂ। ਦੋ ਤਾਂ ਕਿਸਾਨ ਮੋਰਚੇ ਅੱਡੋ ਅੱਡੀ ਡਬਲ ਬੈੱਡ ਹੋ ਗਏ, ਸਮਝ ਲਓ। ਮਤਲਬ ਇਹ ਚਾਹੀਦਾ ਸੀ ਵੀ ਜਿੱਡਾ ਵੱਡਾ ਹਮਲਾ ਹੈ, ਪੂਰੀ ਸੰਜੀਦਗੀ ਨਾਲ। ਅਸਲ ਚੌਧਰਵਾਦ ਭਾਰੀ ਹੈ, ਜੇ ਸੱਚ ਬੋਲਿਆ ਜਾਵੇ ਤਾਂ ਕਿਸਾਨ ਅੰਦੋਲਨ ਦੇ ਉੱਤੇ ਜਿੱਥੇ ਲੜਾਈ ਚੱਲ ਰਹੀ ਹੈ, ਚੌਧਰਵਾਦ ਵੀ ਨਾਲ ਦੀ ਨਾਲ ਭਾਰੀ ਹੋ ਰਿਹਾ ਹੈ।
ਜੀ। ਜੀ, ਜੀ।
ਮਤਲਬ ਕਿਸਾਨ ਪ੍ਰਾਪਤੀ ਕਰਨ, ਉਹ ਲੜਾਈ ਨੂੰ ਰੋਕਿਆ ਜਾ ਸਕੇ, ਇਹ ਸੈਕੰਡਰੀ ਗੱਲ ਹੋ ਰਹੀ ਹੈ।
ਜੀ।
ਚੌਧਰਵਾਦ ਜਿਹੜਾ ਹੈ ਉਹ ਪ੍ਰਾਇਮਰੀ ਹੋ ਕੇ ਲੜ ਰਿਹਾ ਹੈ।
ਜੀ।
ਹੁਣ ਦੱਸੋ, ਗੈਰ ਸਿਆਸੀ, ਸਿਆਸੀ ਇਦਾਂ ਦੀਆਂ ਗੱਲਾਂ ਕਰਨਾ ਤੇ ਕਿਸਾਨੀ ਜਦੋਂ ਐਡੇ ਵੱਡੇ ਸੰਕਟ 'ਚ ਹੈ, ਕਾਰਪੋਰੇਟੀ ਹਮਲਾ ਖੇਤੀ ਦੇ ਉੱਤੇ ਬਹੁਤ ਤਕੜਾ ਹੈ।
ਜੀ। ਜੀ।
ਪੂਰੇ ਦੇਸ਼ ਦੇ ਉੱਤੇ, ਸਾਰੇ ਕਾਰੋਬਾਰਾਂ ਦੇ ਉੱਤੇ ਹਮਲਾ ਹੈ।
ਜੀ।
ਚਾਹੀਦਾ ਤਾਂ ਇਹ ਹੈ ਵੀ ਖੇਤੀ ਤੋਂ ਇਲਾਵਾ ਕਾਰੋਬਾਰਾਂ ਨਾਲ ਵੀ ਲੜ ਕੇ, ਰਲ ਕੇ ਲੜਿਆ ਜਾਂਦਾ।
ਜੀ।
ਸਾਰੇ ਤਬਕੇ ਰਲ ਕੇ ਲੜਦੇ, ਕਿਸਾਨੀ ਹੋਈ ਆਪ 'ਚ ਇਕੱਠੀ ਨਹੀਂ ਹੋ ਰਹੀ, ਇਹਨੂੰ ਅੱਡੋ ਅੱਡੀ ਆਪਦੀਆਂ ਚੌਧਰਾਂ ਪਿੱਛੇ ਵੰਡ ਰਿਹਾ। ਮੈਂ ਸਾਫ਼ ਕਹਿਣਾ ਚਾਹੁੰਦਾ, ਇਹ ਗੱਲ ਨੂੰ ਕੋਈ ਜਿਵੇਂ ਮਰਜ਼ੀ ਲਵੇ।
ਜੀ। ਪ੍ਰਧਾਨ ਜੀ, ਜਿਹੜੇ ਮਤਲਬ ਇਹ ਵੱਖ-ਵੱਖ ਚੱਲ ਰਹੇ ਨੇ, ਹਨਾ, ਚਾਹੇ ਉਹ ਮਜ਼ਦੂਰ ਜਥੇਬੰਦੀਆਂ ਨੇ, ਚਾਹੇ ਕਿਸਾਨ ਜਥੇਬੰਦੀਆਂ ਨੇ, ਚਾਹੇ ਉਹ ਖੱਬੇ ਪੱਖੀ ਪਾਰਟੀਆਂ ਨੇ, ਇਹ ਜਿਹੜਾ ਮਤਲਬ ਇਹਨਾਂ ਦੇ ਵਖਰੇਵਾਂ ਇੰਨਾ, ਇਹ ਜਿਹੜੀ ਦੇਣ ਹੈ, ਤੁਸੀਂ ਕਿਸ ਦੀ ਦੇਣ ਮੰਨਦੇ ਹੋ ਜੀ?
ਥੋੜਾ ਬਹੁਤਾ ਲਾ ਲਓ, ਖੱਬੇ ਪੱਖੀ ਪਾਰਟੀਆਂ 'ਚ ਸਿਧਾਂਤਾਂ ਦਾ ਰੌਲਾ ਹੋ ਸਕਦਾ ਹੈ, ਮਜ਼ਦੂਰ ਜਥੇਬੰਦੀਆਂ 'ਚ ਹੋ ਸਕਦਾ ਹੈ, ਕਿਸਾਨਾਂ 'ਚ ਵੀ ਹੋ ਸਕਦਾ ਹੈ, ਪਰ ਜ਼ਿਆਦਾ ਚੌਧਰਵਾਦ ਭਾਰੂ ਹੈ। ਮਤਲਬ ਕਈ ਤਾਂ ਹੁਣ ਬੈਠੇ ਨੇ ਮਠਾਧੀਸ਼ ਮੱਠ ਬਣਾਈ, ਉਹਨਾਂ ਨੂੰ ਖਾਣ ਪੀਣ ਨੂੰ ਸਾਰਾ ਕੁਝ ਆ ਰਿਹਾ ਹੈ, ਫੰਡ ਆ ਰਿਹਾ ਹੈ, ਲੋਕ ਵਿਚਾਰੇ ਦੇ ਰਹੇ ਨੇ ਸਾਰਾ ਕੁਝ, ਉਹ ਬੈਠੇ ਨੇ, ਮਤਲਬ ਅੱਡੋ ਅੱਡੀ ਆਪਦੀ ਹੋਂਦ ਕਾਇਮ ਰੱਖੀ ਬੈਠੇ ਨੇ, ਏਕਤਾ ਹੋਈ ਨਹੀਂ ਰਹੀ, ਕਾਰਨ ਹੀ ਇਹ ਹੈ। ਮਤਲਬ ਚਾਹੀਦਾ ਤਾਂ ਇਹ ਹੈ ਵੀ ਇੱਕ ਹੋ ਕੇ ਅੰਦੋਲਨ ਨੂੰ ਲੜਿਆ ਜਾਵੇ। ਜਿੱਡਾ ਵੱਡਾ ਹਮਲਾ ਹੈ, ਉਹਦੀ ਅਹਿਮੀਅਤ ਨੂੰ ਉਹਦੇ ਸਮਝਿਆ ਜਾਵੇ, ਉਹਨੂੰ ਠੀਕ ਢੰਗ ਨਾਲ ਤੇ ਉਸੇ ਢੰਗ ਦੀ ਲੜਾਈ ਦਿੱਤੀ ਜਾਣੀ ਚਾਹੀਦੀ।
ਜੀ ਕਾਮਰੇਡ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਨਾ ਸਮਾਂ ਦਿੱਤਾ, ਅਸੀਂ ਬਹੁਤ ਬਹੁਤ ਰਿਣੀ ਹਾਂ ਜੀ ਤੁਹਾਡੇ।
ਤੁਹਾਡਾ ਵੀ ਧੰਨਵਾਦ, ਜਿਹੜੇ ਤੁਸੀਂ ਬਹੁਤ ਵਧੀਆ ਸਵਾਲਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹੋ।
ਜੀ ਜੀ
ਤੁਹਾਡਾ ਵੀ ਬਹੁਤ ਵਧੀਆ ਸੇਵਾ ਹੈ ਇਹ, ਬਹੁਤ ਧੰਨਵਾਦ।